ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਸੋਨੂ ਮਹਿਰੋਕ। ਤੇ ਆਹ ਦੇਖੋ ਬਾਈ ਜੀ trolley, ਚੈੱਕ ਕਰੋ ਰਿਪੋਰਟ trolley ਦੀ ਤੁਸੀਂ ਇਸ ਵਕਤ। ਬਿਲਕੁਲ ਨਵੀਂ trolley ਆ ਤੇ ਜਮਾਂ ਐਨ ਸਿਰਾ ਗੱਲਬਾਤ ਆ। balwantagro ਵਾਲਿਆਂ ਨੇ ਤਿਆਰ ਕੀਤੀ ਆ ਇਹ trolley. ਦੇਖੋ ਬਾਬੇ, ਉਹ ਜਮਾਂ ਸਿਰਾ ਗੱਲਬਾਤ ਕਰਾਈ ਪਈ ਆ। ਵੱਡੀ trolley ਆ, ਬਿੱਡ ਲੱਗਿਆ ਹੋਇਆ ਦੇਖੋ। ਤੇ ਦੱਸਿਓ ਕਮੈਂਟਾਂ 'ਚ ਕਿਵੇਂ ਲੱਗੀ ਇਹ trolley. ਕੰਡਾ ਕਰਾਉਣ ਆਏ ਸੀ ਬਾਈ ਨਵੀਂ trolley ਦਾ, ਆਪਾਂ ਨੇ ਵੀਡੀਓ ਬਣਾ ਲਈ। ਬਲਵੰਤ ਸੁਨਾਮ, ਸਿਰਾ ਗੱਲਬਾਤ ਬਾਬਿਓ, ਸੁਪਰ ਮਾਡਲ। ਤੇ ਅਜਿਹੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, Sonu Sunam.